ਜੀ ਭਾਜੀ ਸਤਿ ਸ੍ਰੀ ਅਕਾਲ ਸਾਰੇ ਕਬੂਤਰਬਾਜ਼ ਵੀਰਾਂ ਨੂੰ, ਜਿੰਨੇ ਵੀ ਆਪਣੇ ਵੀਰ ਆਪਣਾ ਚੈਨਲ ਦੇਖ ਰਹੇ ਹਨਾ, ਸਾਰਿਆਂ ਨੂੰ ਵੀਰੇ ਸਤਿ ਸ੍ਰੀ ਅਕਾਲ, ਤਹਿ ਦਿਲੋਂ ਧੰਨਵਾਦ ਸਾਰਿਆਂ ਦਾ। ਤੇ ਬਹੁਤ ਦੇਰ ਬਾਅਦ ਵੀਰੇ ਅੱਜ ਤੁਹਾਡੇ ਸਾਹਮਣੇ ਆਏ ਆ, ਕਿਉਂਕਿ ਵੀਰੇ ਕੰਮਾਂ ਕਾਰਾਂ ਦੇ ਵਿੱਚ ਟਾਈਮ ਨਹੀਂ ਲੱਗਾ ਥੋੜ੍ਹਾ ਜਿਹਾ ਹਨਾ। ਤੇ ਅੱਜ ਵੀਰਾ ਆਪਾਂ ਦੇਖ ਰਹੇ ਕਬੂਤਰਾਂ ਕਰਦੇ ਸ਼ੌਂਕ ਬਾਅਦ ਕੋਠੇ ਚੜ੍ਹੇ ਆ, ਠੀਕ ਆ। ਤੇ ਬੱਚੇ ਵੀਰੇ ਹੁਣ ਫਿਲਹਾਲ ਤਾਂ ਠੰਡ ਪੈਣ ਲੱਗ ਗਈ ਸੀ, ਤੇ ਬੱਚੇ kabutar ਜਿਹੜੇ ਜੋੜੇ ਲੱਗੇ ਵੇ ਉਹ ਨਿਕਲ ਰਹੇ ਆ। ਤੇ ਬਾਕੀ ਚਲੋ ਕਰਦੇ ਆ ਜੋ ਵੀ ਗੱਲਬਾਤ, ਆਪਾਂ ਖੁੱਡੇ ਵਿੱਚ ਨੂੰ ਚੱਲੀਏ ਪਹਿਲਾਂ ਤਾਂ ਹਨਾ। ਆਓ ਬਈ, ਕੀ ਹਾਲ ਆ ਤੁਹਾਡਾ? ਹੁਣ ਇਹਦੇ ਵਿੱਚ ਕਈ ਇੱਦਾਂ ਦੇ ਬੱਚੇ ਵੀ ਆ ਜਿਹੜੇ ਸਰ ਹੋ ਗਏ ਔਰ ਟਾਈਮ ਲੱਗਿਆ ਨਹੀਂ ਉਹਨਾਂ ਨੂੰ ਕੈਂਚੀ ਲਾਉਣ ਦਾ। kabutar ਜਿਹੜੇ ਕਿ ਆਪਣੇ ਬੜੇ ਆ ਨਾ, ਕੋਈ ਕੋਈ ਵਿੱਚ ਸ਼ਾਇਦ ਹੋ ਗਿਆ ਹੋਣਾ ਸਰ, ਦੇਖਦਾ ਚੈੱਕ ਕਰਦੇ ਆ। ਤੇ ਉਹ ਚੈੱਕ ਕਰਨਾ, ਇਹ ਤਾਂ ਚਲੋ ਛਤਰੀ ਵਾਲੇ ਹੀ ਆ, ਇਹਨਾਂ ਦਾ ਕੋਈ ਆਪਾਂ ਨੂੰ ਐਡਾ ਰੌਲਾ ਨਹੀਂ ਹੈਗਾ। ਇਹ ਤਾਂ ਜੇ ਸਰੇ ਰਹਿਣ ਝੜਦੇ ਹੀ ਆ ਹੁਣ ਤਾਂ, ਪਰ ਝਾੜੇ ਪਏ ਪਏ ਆ। ਆਪਾਂ ਨੇ ਕਰਿਆ ਕਿ ਬਹਿਰੀ ਲੱਗੀ ਪੈਣ ਬਾਈ, ਹੁਣ ਉਡਾਏ ਜਿਹੜੇ ਇਹ ਤਾਂ ਚਲੋ ਛਤਰੀਆਂ ਦੇ ਲੱਗ ਲਏ, ਤੇ ਕੁਛ ਕੁ ਵਿੱਚ ਜਿਹੜੇ ਪਹਿਲਾਂ ਨਹੀਂ ਛੱਡੇ ਉਹ ਵੀ ਆ, ਤੇ ਇੱਕ ਅੱਧਾ ਜੋੜਾ ਸ਼ਾਇਦ ਇਹਨਾਂ ਪਿੱਛੇ ਮੈਂ ਛੱਡ ਚੁੱਕਿਆ, ਭੁੱਲਿਆ ਵਾ। ਹੁਣ ਦੇਖਦਾ ਕਿਹੜਾ ਉਹ, ਇੰਨਿਆਂ 'ਚ ਪਤਾ ਵੀ ਨਾ ਦੇਖੋ ਲਖਤ ਆ ਗਏ ਬਾਹਰ ਤੇ ਵੀ ਕਿਹੜਾ kabutar ਕਿਹੜਾ ਕਿੱਥੇ ਆ। ਤੇ ਇੱਕ ਜੋੜਾ ਆ ਬੈਠਾ, ਇਹ ਜੋੜਾ ਆਪਣਾ, ਇਹਨੂੰ ਕੱਢਦਾ ਸਾਈਡ। ਇਹ ਆ ਵੀਰੇ ਆਪਣੇ ਕੋਲ ਜੋ ਵੀ ਆ, ਦੇਖ ਸਕਦੇ ਤੁਸੀਂ, ਕਿਉਂਕਿ ਆਪਾਂ ਰੱਖਦੇ ਆ ਜਾਨਵਰ ਜ਼ਿਆਦਾ ਤਾਂ ਰੱਖਦੇ ਨਹੀਂ ਵੀਰੇ ਆਪਾਂ, ਘੱਟੋ ਘੱਟ ਵੀ ਪੱਚੀ ਤੀਹ kabutar ਹੁੰਦੇ ਆਪਣੇ ਕੋਲ ਸਮੇਤ ਜੋੜੇ, ਉਹੀ ਉੜਨੇ ਵਾਲੇ ਵਿੱਚ ਜਿੱਕਣਾ ਕਹਿ ਲਈਏ ਕਿ ਪੰਦਰਾਂ ਕੁ ਬਹੁਤ ਹੁੰਦੇ ਆ, ਪੰਦਰਾਂ ਤੇ ਵੀਹ ਵੀ ਹੋ ਜਾਂਦੇ ਆ ਜ਼ਿਆਦਾਤਰ। ਬਾਕੀ ਜੋੜੇ ਦਾ ਉੱਧਰ ਆਪਣੇ ਪਰਲੀ ਸਾਈਡ ਜਾਲੀ ਆ, ਉਹ ਉੱਧਰ ਰੱਖੇ ਹੋਏ ਜੋੜੇ ਉਹ ਪਰਲੀ ਸਾਈਡ ਆ। ਬਾਕੀ ਇਹਨਾਂ ਦਾ ਸ਼ੌਂਕ ਕਰਦੇ ਆ। ਇਹਨਾਂ ਵਿੱਚ ਕਈ ਇੱਦਾਂ ਦੇ ਆ ਵੀ ਜਿਹੜੇ ਕਿ ਆਪਾਂ ਨੇ ਹਲੇ ਉਡਾਏ ਤੱਕ ਵੀ ਨਹੀਂ ਹੈਗੇ, ਜਿੱਦਾਂ ਕਿ ਉਹ ਸੁਰਖਾ ਬੱਚਾ ਬੈਠਾ ਏ, ਇਹ ਬੈਠਾ ਸੁਰਖਾ ਬੱਚਾ, ਇਹ ਇਹਦੇ ਨਾਲ ਹੀ ਬੈਠਾ, ਇਹ ਕਲਸਰਾ ਬੈਠਾ ਹੈ ਖੱਟੀਆਂ ਦਾ। ਤੇ ਨੰਬਰ ਤਿੰਨ ਤੇ ਹੋਰ ਹੋਊਗਾ ਇੱਕ ਇਹ ਬਖਤ ਵਾਲਾ ਬੱਚਾ ਬੈਠਾ, ਕਾਲੇ ਜਿਹੇ ਲੌਂਗ ਆ ਸਿਰ ਤੇ, ਚਿੱਟੀਆਂ ਦਾ ਇਹ ਬੈਠਾ। ਬਾਕੀ ਤਾਂ ਚਲੋ ਬਾਬੇ ਦੀ ਕਿਰਪਾ ਕੇ ਲੱਗ ਗਏ। ਇੱਕ ਇਹ ਬੱਚਾ ਬੈਠਾ ਚਿੱਟੀ ਦਾ। ਖੁੱਡੇ ਬਾਈ ਆਪਾਂ ਸਾਫ਼ ਕਰਦੇ ਨਹੀਂ ਬਿਲਕੁਲ ਵੀ ਹੁਣ, ਕਿਉਂਕਿ ਠੰਡ ਪੈਂਦੀ ਨਾ ਜਿਹੜੀ, ਫਿਰ ਥੱਲੇ ਤੇ ਲੈਂਟਰ ਆ ਜਿਹੜਾ, ਉਹ ਲੈਂਟਰ ਫਿਰ ਬੱਚਿਆਂ ਨੂੰ ਨਾ ਪੈਰਾਂ ਤੇ ਠੰਡ ਚੜ੍ਹੀ ਜਾਂਦੀ ਆ, ਉਹਦੇ ਕਰਕੇ ਹੁਣ ਮੈਂ ਖੁੱਡੇ ਸਾਫ਼ ਨਹੀਂ ਕਰੇ ਹਲੇ। ਮੈਂ ਕਿਹਾ ਚੱਲ ਲੋੜ ਵੀ ਕਿਆ ਏ, ਤੇ ਕਰਾਂਗੇ ਬਾਅਦ ਅੱਗੇ ਜਾ ਕੇ ਕਰਾਂਗੇ ਹੁਣ ਇਹਨਾਂ ਨੂੰ ਸਾਫ਼ ਆਪਾਂ। ਇੱਧਰ ਬੈਠੇ ਆਪਣੇ ਜੋੜੇ, ਇੱਧਰ ਬੱਚਾ ਕੱਢਿਆ ਹੋਇਆ ਇਹਨਾਂ ਨੇ, ਇੱਕ ਬੱਚਾ ਉਹ ਬੈਠਾ ਸਾਹਮਣੇ। ਬਾਕੀ ਜੋ ਵੀ ਆਪਣੇ ਕੋਲ ਬਸ ਆਹੀ ਆ ਤੁਹਾਡੇ ਸਾਹਮਣੇ ਆ।
ਤੇ ਬਾਕੀ ਆ ਜਿਹੜੇ ਕਬੂਤਰਾਂ ਦੇ ਹੁਣ ਬੱਚੇ ਆ ਆਪਣੇ ਬੜੇ ਹੋ ਗਏ ਨਾ ਵੀਰੇ, ਉਹਨਾਂ ਨੂੰ ਆਪਣੇ ਲਾਉਣੀ ਆ ਹੁਣ ਜੂਨਾਂ ਦੀ ਦਵਾਈ ਕੱਢਦੇ ਹੁਣ ਦਿਨ ਇੱਕ ਦਿਨ ਇੱਕ ਵਾਰ ਫਿਰ ਆਏ ਨਾ ਬੱਚੇ ਵਧੀਆ ਖੁਰਾਕ ਪਾਉਣੀ, ਜਿੱਕਣਾ ਹੁਣ ਸਿਆਲੇ ਦੇ ਵਿੱਚ ਸਰੋਂ ਸਰੋਂ ਖਾਈ ਜਾਂਦੇ ਨਾ, ਫਿਰ ਉਹਦੇ ਗੱਲ ਖੁਰਾਕ ਲੱਗਦੀ ਸਰੀਰ ਨੂੰ, ਨਹੀਂ ਤਾਂ ਫਿਰ ਪੇਟ ਦੇ ਕੀੜੇ ਆ ਜਿਹੜੇ ਉਹਨਾਂ ਦੇ ਉਹ ਖਾਈ ਜਾਂਦੇ ਆ ਖੁਰਾਕ, ਕਬੂਤਰਾਂ ਨੂੰ ਘੱਟ ਲੱਗਦੀ ਆ। ਤੇ ਚਲੋ ਜ਼ਿਆਦਾਤਰ ਤਾਂ ਫਿਰ ਤੁਹਾਨੂੰ ਪਤਾ ਹੀ ਆ ਵੀ ਪੇਟ ਦੇ ਕੀੜੇ ਤਾਂ ਕੱਢਣੇ ਜ਼ਰੂਰੀ ਹੋਆ, ਉਹਦੇ ਕਰਕੇ ਕੋਈ ਕਬੂਤਰਾਂ ਨੂੰ ਫਿਰ ਆਪਾਂ ਤੰਦਰੁਸਤ ਤਾਂ ਰੱਖ ਸਕਦੇ ਹਨਾ। ਅੱਜ ਨਵੇਂ ਬੱਚੇ ਦੋ ਆਂਡੇ ਤੇ ਕਬੂਤਰਾਂ ਕੋਲ ਥੱਲੇ ਇੱਧਰ, ਉਹਨਾਂ ਨੂੰ ਟਾਈਮ ਹੋਊਗਾ ਥੋੜਾ, ਬੱਚਾ ਨਾਲ ਜੁੜਿਆ ਬਤਾਂਡੇ ਦੇ, ਅੱਜ ਕੱਢਿਆ ਸੁਬਾਹ ਸੁਬਾਹ। ਚਲੋ ਵੀਰੇ ਅੱਜ ਤੱਕ ਤਾਂ ਚਲੋ ਇੰਨਾ ਹੀ ਤਾਂ, ਤੇ ਅੱਗੇ ਹੁਣ ਆਪਾਂ ਪਾਵਾਂਗੇ, ਹਲੇ ਭਰਾ ਵੀ ਹੈ ਨਹੀਂ ਤਾਂ ਅੱਜ ਘਰ ਦਲਾਵਰ, ਉਹ ਜਦੋਂ ਹੋਊਗਾ ਹੁਣ ਫਿਰ ਆਪਾਂ ਵੀਡੀਓ ਤੁਹਾਨੂੰ ਪੂਰੀ ਪਾਵਾਂਗੇ। ਫਿਲਹਾਲ ਇੰਨੀ ਦੇਖੋ ਅੱਜ, ਧੰਨਵਾਦ।